ਸਤਿ ਸ਼੍ਰੀ ਅਕਾਲ ਸਾਰੀ YouTube family ਨੂੰ। ਸੋ ਅੱਜ ਦਾ ਆਹ ਵਾਲਾ ਵਲੌਗ ਨਾ ਮਿਸ ਕਰ ਦਿਓ। ਬਹੁਤ ਸੋਹਣੇ ਸੋਹਣੇ ਸੂਟ ਦਿਖਾਏ ਮੈंने ਪੂਰੇ ਵਲੌਗ ਦੇ ਵਿੱਚ। ਸੋ ਵੀਡੀਓ ਨੂੰ ਪੂਰਾ ਦੇਖਿਓ ਲਾਸਟ ਤੱਕ। ਸੋ ਸਾਰਾ ਵਲੌਗ ਦੇਖਿਓ, ਰੇਟ ਦੀ ਇਨਕੁਆਇਰੀ ਲੈਣੀ ਹੈ। ਨੰਬਰ 2 ਨੇ ਸਾਡੇ 78370 15332, 85283, 00084। ਆ ਦੋਨੋਂ ਨੰਬਰਾਂ ਤੇ ਤੁਸੀਂ WhatsApp ਕਰ ਦਿਓ। ਸੋ ਅਲਟੀਮੇਟ ਪੀਸ ਦਿਖਾਏ ਨੇ ਮੈਂ ਬੁਟੀਕਾਂ ਵਾਲੇ ਆ, ਜਿਵੇਂ ਆਹ ਆਰਟੀਕਲ ਹੋ ਗਿਆ, ਤੁਹਾਨੂੰ ਸੈਂਪਲ ਦਿਖਾ ਰਿਹਾ। ਪੂਰਾ ਲੌਂਗ ਵਲੌਗ ਦੇਖਿਓ ਲਾਸਟ ਤੱਕ। ਜਿਵੇਂ ਆਹ ਹੋ ਗਿਆ, ਆਹ ਪੀਸ ਬੜਾ ਸੋਹਣਾ ਆਇਆ। ਇੱਕ ਆਹ ਬੁਟੀਕ ਪੀਸ ਆਇਆ, ਦੇਖੋ ਕਿਹੜਾ ਸ਼ਾਨਦਾਰ ਚੀਜ਼ ਚੈੱਕ ਕਰਾਉਣਾ ਤੁਹਾਨੂੰ। ਆਹ ਦੇਖੋ, ਆਹ ਸ਼ਰਟ, ਸ਼ਰਟ ਦਿਖਾ, ਕਲੋਜ਼ ਤੋਂ ਦਿਖਾ। ਆਹ ਦੇਖੋ ਸ਼ਰਟ, ਬਾਹਾਂ, ਆਹ ਨੈਕ। ਸੋ ਸਾਰੀ YouTube family ਨੂੰ ਬੇਨਤੀ ਹੈ, ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਦਿਓ। ਇੱਕ ਤੋਂ ਇੱਕ ਵੈਰਾਈਟੀ ਲੈ ਕੇ ਆਇਆ। ਆ ਸਲਵਾਰ ਦੇ ਪੌਂਚੇ, ਦੁਪੱਟਾ ਵੀ ਬੜਾ ਸ਼ਾਨਦਾਰ ਜਾਲ ਦੁਪੱਟਾ ਇਹਦਾ। ਇਹਦਾ ਦੁਪੱਟਾ ਜਾਲ ਹੈ। ਸਾਰਾ ਵਲੋਗ ਦਿਖਾਇਆ ਮੈਂਨੇ, ਪੂਰੇ ਵਲੋਗ ਦੇ ਵਿੱਚ ਸਾਰੇ ਪੀਸ ਦਿਖਾਏ ਆ ਮੈਂਨੇ। ਸੋ ਜਿਵੇਂ ਆਹ ਵਾਲਾ ਆਰਟੀਕਲ ਹੋ ਗਿਆ, ਵਲੋਗ ਨੂੰ ਪੂਰਾ ਦੇਖੋ, ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਸੋ ਬੈਲ ਆਈਕਨ ਪ੍ਰੈਸ ਕਰ ਦਿਓ। ਇੱਕ ਤੋਂ ਇੱਕ ਵੈਰਾਈਟੀ ਲੈ ਕੇ ਆਇਆ। ਪਾਰਟੀ ਵੇਅਰ, ਵੈਡਿੰਗ ਦੇ ਸਪੈਸ਼ਲ ਤੋਹਫੇ ਪੂਰੇ YouTube ਤੇ ਨਹੀਂ ਮਿਲਣੇ ਜੋ ਮੈਂ ਲੈ ਕੇ ਆਇਆ। ਸੋ ਵੀਡੀਓ ਨੂੰ ਪੂਰਾ ਦੇਖੋ। Thank you.